ਬਰਨਾਲਾ ਜ਼ਿਮਣੀ ਚੋਣਾਂ ਦਾ ਬਿਗਲ ਜੋਰਾਂ ਸ਼ੋਰਾਂ ਤੇ ਵੱਜਿਆ ਹੋਇਆ ਤੇ ਸਾਡੇ ਨਾਲ ਹੋਣਗੇ ਬਰਨਾਲਾ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਿੰਦਰ ਧਾਲੀਵਾਲ। ਇਹਨਾਂ ਨਾਲ ਗੱਲਬਾਤ ਕਰਾਂਗੇ ਕਿ ਆਖਿਰਕਾਰ ਕੰਪੇਨ ਕਿਵੇਂ ਚੱਲ ਰਹੀ ਹੈ। ਰਾਤ ਦਾ ਟਾਈਮ ਹੈ ਤੇ ਰਾਤਾਂ ਨੂੰ ਵੀ ਕੰਪੇਨਾਂ ਉਸੇ ਤਰੀਕੇ ਨਾਲ ਚੱਲ ਰਹੀਆਂ ਜਿਸ ਤਰੀਕੇ ਨਾਲ ਦਿਨੇ ਚ ਚੱਲਦੀ ਹੈ। ਸਾਡੇ ਨਾਲ ਧਾਲੀਵਾਲ ਸਾਹਿਬ। ਧਾਲੀਵਾਲ ਸਾਹਿਬ, ਸਭ ਤੋਂ ਪਹਿਲਾਂ PTC ਦਾ ਸਵਾਗਤ ਹੈ ਤੁਹਾਡਾ।
ਬਹੁਤ ਬਹੁਤ ਧੰਨਵਾਦ ਜੀ।
ਧਾਲੀਵਾਲ ਸਾਹਿਬ, ਪਹਿਲਾਂ ਤਾਂ ਕੰਪੇਨ ਕੀ ਚੱਲਦੀ ਕਿਵੇਂ ਹੈ ਤੇ ਦੂਸਰਾ ਮੁਕਾਬਲਾ ਕਿਹਦੇ ਨਾਲ ਮੰਨਦੇ?
ਕੈਂਪੇਨ ਬੜੀ ਵਧੀਆ ਚੱਲ ਰਹੀ ਹੈ ਜੀ। ਬੜਾ ਲੋਕਾਂ ਦੇ ਵਿੱਚ ਉਤਸ਼ਾਹ ਹੈਗਾ ਕਿ ਬਰਨਾਲੇ ਤੋਂ ਪਹਿਲਾਂ ਵੀ ਆਮ ਆਦਮੀ ਪਾਰਟੀ ਨੂੰ ਕਦੇ ਲੋਕਾਂ ਨੇ ਨਿਰਾਸ਼ ਨਹੀਂ ਕੀਤਾ, ਉਸੇ ਤਰ੍ਹਾਂ ਹੀ ਹੁਣ ਬਰਨਾਲੇ ਦੇ ਲੋਕ ਆਮ ਆਦਮੀ ਪਾਰਟੀ ਨੂੰ ਦੁਬਾਰਾ ਵਿਧਾਨ ਸਭਾ ਦੇ ਵਿੱਚ ਬੜੀ ਵੱਡੀ ਬਹੁਮਤ ਨਾਲ ਭੇਜਣ ਲਈ ਤਿਆਰ ਨੇ। ਮੁਕਾਬਲੇ ਦੀ ਗੱਲ ਤਾਂ ਇਸੇ ਗੱਲ 'ਚ ਹੀ ਖਤਮ ਹੋ ਗਈ ਵੀ ਬਰਨਾਲੇ ਮੁਕਾਬਲਾ ਕਿਸੇ ਨਾਲ ਵੀ ਨਹੀਂ, ਮੁਕਾਬਲਾ ਸਾਡਾ ਆਪਣੇ ਨਾਲ ਹੀ ਹੈ ਵੀ ਆਪਣਾ ਪੁਰਾਣਾ ਰਿਜ਼ਲਟ ਚੰਗਾ ਕਰਨ ਲਈ, ਤੇ ਇਹ ਦੂਜੀਆਂ ਪਾਰਟੀਆਂ ਦਾ ਮੁਕਾਬਲਾ ਆਪਦੇ ਵਿੱਚ ਹੈ ਵੀ ਕਿਸੇ ਦਾ ਜ਼ਮਾਨਤ ਬਚਾਉਣ ਲਈ, ਕਿਸੇ ਦਾ ਕਾਸੇ ਲਈ।
ਬਗਾਨੇ ਨਾਲ ਤਾਂ ਮੁਕਾਬਲਾ ਹੁੰਦਾ, ਮੁਕਾਬਲਾ ਤੁਹਾਡੇ ਆਪਣੇ ਨਾਲ ਵੀ ਇੱਕ ਨਾਲ। ਜ਼ਿਲ੍ਹਾ ਪ੍ਰਧਾਨ ਸਾਬਕਾ ਜਿਹੜੇ ਹੈਗੇ ਆ, ਸਾਬਕਾ ਚੇਅਰਮੈਨ ਵੀ ਆ ਬਾਠ ਸਾਹਿਬ ਹਨਾ, ਗੁਰਦੀਪ ਸਿੰਘ ਬਾਠ, ਉਹ ਵੀ ਚੋਣ ਲੜ ਰਹੇ ਨੇ, ਬੜਾ ਪ੍ਰਚਾਰ ਕਰ ਰਹੇ ਨੇ, ਤੁਹਾਡੇ ਖਿਲਾਫ ਵੀ ਕਰ ਰਹੇ ਨੇ।
ਉਹਨਾਂ ਕੋਲੇ ਹੋਰ ਕੁਝ ਕਹਿਣ ਨੂੰ ਹੀ ਨਹੀਂ, ਮੇਰੇ ਇਕੱਲਾ ਖਿਲਾਫ ਕਰਨ ਲਈ ਹੋਈ ਹੈ, ਕੋਈ ਕੰਮ ਉਹਨਾਂ ਕੋਲੇ ਕਹਿਣ ਲਈ ਨਹੀਂ। ਮਤਲਬ ਹੋਰ ਕੋਈ ਗੱਲ, ਉਹ ਪੋਜ਼ਿਟਿਵ ਗੱਲ ਇੱਕ ਵੀ ਦੱਸ ਦੇਣ ਕੱਲੀਆਂ ਹਰਿੰਦਰ ਨੂੰ ਬੋਲਣ ਤੋਂ ਬਿਨਾਂ ਜਾਂ ਮੀਤ ਹੇਰ ਜੀ ਦੇ ਉਲਟ ਬੋਲਣ ਤੋਂ ਬਿਨਾਂ, ਮਤਲਬ ਕੋਈ ਗੱਲ ਹੀ ਨਹੀਂ। ਲੋਕ ਦੇਖ ਰਹੇ ਆ ਵੀ ਲੋਕ ਡਿਵੈਲਪਮੈਂਟ ਦੇਖਦੇ ਆ, ਲੋਕ ਚੰਗੇ ਕੰਮ ਦੇਖਦੇ ਆ, ਤੇ ਲੋਕ ਉਹਨਾਂ ਤੇ ਕਿਸ ਗੱਲ ਤੇ ਯਕੀਨ ਕਰਨ ਵੀ ਇਕੱਲਾ ਹਰਿੰਦਰ ਨੂੰ ਗਾਲਾਂ ਕੱਢਣ ਤੇ, ਉਹ ਵੀ ਝੂਠ ਬੋਲਣ ਤੇ।
ਵਾਰ-ਵਾਰ ਕਹਿੰਦੇ ਨੇ ਕਿ ਮਾਸੀ ਦਾ ਮੁੰਡਾ, ਮਾਸੀ ਦੇ ਮੁੰਡੇ ਨੂੰ ਟਿਕਟ ਦੇਤੀ, ਮੀਤ ਨੇ ਘਰੇ ਟਿਕਟ ਦੇਤੀ।
ਮੈਂ ਬੜੀ ਵਾਰ ਕਲੀਅਰ ਕਰ ਚੁੱਕਿਆ ਜੀ, ਮੇਰਾ ਕੋਈ ਵੀ ਰਿਸ਼ਤਾ, ਮਾਸੀ ਦਾ ਮੁੰਡਾ ਤਾਂ ਬਹੁਤ ਦੂਰ ਦੀ ਗੱਲ, ਕੋਈ ਵੀ ਰਿਸ਼ਤਾ ਮੇਰਾ ਸਾਬਤ ਕਰ ਦੇਣ ਤਾਂ ਜੋ ਕਹਿਣਗੇ ਉਹ ਕਰ ਦਾਂਗੇ।
ਮੁਕਾਬਲਾ ਤੁਸੀਂ ਕਾਂਗਰਸ ਨਾਲ ਵੀ ਮੰਨਦੇ ਹੋ? ਕਾਂਗਰਸ ਵੀ ਬੜਾ ਪ੍ਰਚਾਰ ਕਰ ਰਹੀ ਹੈ, ਚਰਨਜੀਤ ਸਿੰਘ ਚੰਨੀ ਵੀ ਇੱਥੇ ਪਹੁੰਚੇ ਹੋਏ ਆ, ਸਟਾਰ ਪ੍ਰਚਾਰਕਾਂ ਦੀ ਪੂਰੀ ਲਿਸਟ ਹੈਗੀ ਇੱਥੋਂ ਦੀ। ਮੰਨਦੇ ਹੋ ਕਾਂਗਰਸ ਤੁਹਾਡੇ ਨਾਲ ਮੁਕਾਬਲੇ 'ਚ?
ਨਹੀਂ, ਕਾਂਗਰਸ ਦੇ ਜੀ ਲੋਕ ਪਿਛਲੇ 5 ਸਾਲਾਂ ਦਾ, 2.5 ਸਾਲ ਹੀ ਹੋਇਆ ਉਹਨਾਂ ਦਾ ਰਾਜ ਗਏ ਨੂੰ, ਲੋਕ ਉਹਨਾਂ ਦਾ ਰਾਜ ਦੇਖ ਚੁੱਕੇ ਨੇ। ਉਹਨਾਂ ਨੇ ਕਾਂਗਰਸ ਦਾ ਵੀ ਦੇਖਿਆ ਵੀ ਬਰਨਾਲੇ ਦੇ ਵਿੱਚ ਕੀ ਕੀਤਾ। ਕਾਂਗਰਸ ਦਾ ਕੈਂਡੀਡੇਟ ਇੱਕ ਕੰਮ ਕਹਿ ਦੇ ਵੀ ਬਰਨਾਲੇ ਦੇ ਵਿੱਚ ਕੀਤਾ ਹੋਵੇ, ਪਿੰਡ ਦੇ ਵਿੱਚ ਜਾ ਕੇ ਬੋਲ ਕੇ ਦੇਖੇ ਵੀ ਇੱਥੇ ਕਾਂਗਰਸ ਨੇ ਕੀ ਦਿੱਤਾ ਤੇ ਆਮ ਆਦਮੀ ਪਾਰਟੀ ਨੇ 2.5 ਸਾਲਾਂ 'ਚ ਕੀ ਦਿੱਤਾ, ਤਾਂ ਲੋਕ ਬੜੀ ਚੰਗੀ ਤਰ੍ਹਾਂ ਸਮਝਦੇ ਆ ਵੀ 2.5 ਸਾਲਾਂ ਦੇ ਵਿੱਚ ਸਰਕਾਰ ਦੇ ਨਾਲ ਚੱਲਿਆਂ ਕੀ ਫਾਇਦਾ ਹੋਇਆ। ਇੰਨੇ ਇੰਨੇ ਹਜ਼ਾਰ ਕਰੋੜ ਦੀਆਂ ਗ੍ਰਾਂਟਾਂ ਆਈਆਂ ਨੇ, ਮਤਲਬ ਜੇ ਅਸੀਂ ਕਹੀਏ ਅੱਧ ਤੋਂ ਵੀ ਅੱਧ ਤੋਂ, ਮਤਲਬ ਕਹਿ ਲਓ ਵੀ ਜਿੱਥੇ ਕਿਤੇ 20 ਲੱਖ ਨਹੀਂ ਸੀ ਆਇਆ, ਉੱਥੇ 12-12 ਕਰੋੜ ਰੁਪਈਆ ਗਿਆ ਹੋਇਆ। ਤਾਂ ਉਹ ਲੋਕ ਉਸ ਚੀਜ਼ ਦਾ ਕੰਪੈਰੀਜ਼ਨ ਕਰਦੇ ਆ। ਲੋਕ ਕਾਂਗਰਸ ਨੂੰ ਵੋਟ ਕਾਹਦੇ ਲਈ ਕਰਨਗੇ? ਕਾਂਗਰਸ ਦਾ ਕੋਈ ਫਿਊਚਰ ਨਹੀਂ ਹੈ, ਕੋਈ ਹੋਰ ਨਹੀਂ ਹੈ। ਇੱਥੇ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਲੋਕ ਆਮ ਆਦਮੀ ਪਾਰਟੀ ਦੇ ਨਾਲ ਹੀ ਚੱਲ ਰਹੇ ਨੇ।
ਅੱਛਾ, ਬੀਜੇਪੀ ਦੇ ਕੈਂਡੀਡੇਟ ਦੀ ਗੱਲ ਕਰੀਏ ਕੇਵਲ ਢਿੱਲੋਂ ਦੀ ਜਾਂ ਫਿਰ ਕੁਲਦੀਪ ਸਿੰਘ ਢਿੱਲੋਂ ਦੀ ਗੱਲ ਕਰੀਏ, ਕਾਂਗਰਸ ਦੇ ਕੈਂਡੀਡੇਟ, ਦੋਨੇ ਇੱਕ ਗੱਲ ਕਹਿ ਰਹੇ ਕਿ ਸਰਕਾਰ ਦਾ ਫੇਲ ਹੋ ਗਈ ਮੈਨੇਜਮੈਂਟ ਦੇ ਵਿੱਚ, ਖੇਤਾਂ ਦੇ ਵਿੱਚ ਕਿਸਾਨ ਰੋਲ ਰਿਹਾ, ਡੀਏਪੀ ਕਿਸਾਨ ਨੂੰ ਮਿਲ ਨਹੀਂ ਰਹੀ, ਜੋ ਕੇਵਲ ਢਿੱਲੋਂ ਤੋਂ ਉਹਦਾ ਇੰਨਾ ਕਹਿੰਦੇ ਕਿ ਅਸੀਂ ਡੀਏਪੀ ਲੈ ਕੇ ਆਏ ਆ, ਉਹਦੇ ਨਾਲ ਥੋੜਾ ਜਿਹਾ ਕਿਸਾਨ ਨੂੰ ਰਾਹਤ ਮਿਲੀ ਹੈ। ਕਿਸਾਨ ਤੁਹਾਨੂੰ ਕੀ ਕਹਿੰਦੇ ਆ? ਕਿਸਾਨੀ ਵਾਕਈ ਮੁੱਦਾ ਰਹੇਗੀ ਇਸ ਇਲੈਕਸ਼ਨ ਦੇ ਵਿੱਚ?
ਬਿਲਕੁਲ ਕਿਸਾਨੀ ਮੁੱਦਾ ਹੈ। ਕਿਸਾਨ ਦੇਖਦੇ ਆ ਕਿਸਾਨਾਂ ਨੂੰ ਬਿਜਲੀ ਕਿਵੇਂ ਦਿਨੇ ਮਿਲਣ ਲੱਗ ਗਈ, ਪੂਰੇ 8 ਘੰਟੇ, 8 ਘੰਟੇ ਤੋਂ ਵੱਧ ਵੀ। ਤੁਸੀਂ ਆਮ ਕਵਰ ਕਰਦੇ ਹੋ, ਲੋਕਾਂ ਦੀਆਂ ਵੀਡੀਓ ਦੇਖੀਆਂ ਨੇ ਵੀ ਭਾਈ ਲੈ ਮੋਟਰ ਬੰਦ ਕਰਨੀ ਪੈਂਦੀ ਹੈ। ਕਿਸਾਨ ਦੇਖ ਰਹੇ ਹੈ ਵੀ ਉਹਨਾਂ ਨੂੰ ਨਹਿਰੀ ਪਾਣੀ 35 35 40 40 ਸਾਲਾਂ ਬਾਅਦ ਮਿਲਿਆ। ਬਰਨਾਲੇ ਦੀ ਗੱਲ ਕਰੀਏ, ਬਰਨਾਲੇ ਜ਼ਿਲ੍ਹੇ 'ਚ 275 275 ਕਰੋੜ ਰੁਪਈਆ ਇਕੱਲੇ ਨਹਿਰੀ ਪਾਣੀ ਲਈ ਲੱਗ ਆ ਚੁੱਕਿਆ ਬਰਨਾਲੇ ਜ਼ਿਲ੍ਹੇ ਦੇ ਵਿੱਚ। ਲੋਕ ਉਹ ਦੇਖ ਰਹੇ ਆ ਵੀ ਜਿਹੜਾ 35 ਸਾਲਾਂ ਬਾਅਦ ਪਾਣੀ, ਲੋਕ ਫਸਲਾਂ ਜਨਰੇਟਰਾਂ ਲਾ ਲਾ ਕੇ ਪਾਲਦੇ ਸੀ, ਸੁੱਕ ਜਾਂਦੀਆਂ ਸੀਗੀਆਂ, ਤਾਂ ਉਹ ਅੱਜ ਨਹਿਰੀ ਪਾਣੀ ਨਾਲ ਪਲ ਰਹੀਆਂ। ਮੋਟਰਾਂ ਵੀ ਲੋਕਾਂ ਦੀਆਂ ਬੰਦ ਖੜੀਆਂ, ਲਾਈਟ ਦਿਨ ਚ ਆ ਰਹੀ ਹੈ, ਉਹ ਵੀ ਪੂਰੀ ਆ ਰਹੀ ਹੈ।
ਪਰ ਜੀਰੀ ਨਹੀਂ ਚੱਕੀ ਜਾ ਰਹੀ, ਇਹ ਤਾਂ ਕਿਸਾਨ ਜਥੇਬੰਦੀਆਂ ਵਿੱਚ
ਜੀਰੀ ਦਾ ਪਹਿਲਾਂ ਦਿੱਕਤ ਸੀਗੀ 10 ਕੁ ਦਿਨ ਪਹਿਲਾਂ, ਉਹ ਸ਼ੈਲਰ ਵਾਲਾ ਉਹ ਵੀ ਸੈਂਟਰ ਦੀ ਪ੍ਰੋਬਲਮ ਸੀ, ਉਹ ਵੀ ਬੀਜੇਪੀ ਉਦੋਂ ਹੱਲ ਕਰ ਲੈਂਦੀ, ਉਹਦੀ ਪ੍ਰੋਬਲਮ ਸੀ, ਉਹ ਠੀਕ ਹੋ ਚੁੱਕੀ ਹੈ। ਹੁਣ ਬਿਲਕੁਲ ਮੰਡੀਆਂ ਠੀਕ ਚੱਲ ਰਹੀਆਂ ਨੇ, ਝੋਨਾ ਚੱਕਿਆ ਜਾ ਰਿਹਾ ਹੈ, ਮੰਡੀਆਂ ਤਾਂ ਹੁਣ ਖਾਲੀ ਹੋਣ ਦੇ ਉਸ ਤੇ ਆ ਗਈਆਂ।
ਤਾਂ ਸਲਾਹ ਵੀ ਦਿੰਦੀ ਹੈ, ਕਹਿੰਦੀ ਤੁਸੀਂ ਸਕੂਲਾਂ 'ਚ ਰੱਖ ਲੈਂਦੇ, ਸਟੇਡੀਅਮ 'ਚ ਰੱਖ ਲੈਂਦੇ, ਤੇ ਲਿਫਟਿੰਗ ਉੱਥੋਂ ਇੱਕ ਵਾਰੀ ਮੰਡੀਆਂ 'ਚੋਂ ਖਾਲੀ ਕਰਾ ਦਿੰਦੇ, ਹੋਰ ਕਿਤੇ ਅਲਟਰਨੇਟ ਬਣਾਇਆ ਜਾ ਸਕਦਾ, ਪਰ ਮੈਨੇਜਮੈਂਟ ਹੋਈ ਨਹੀਂ। ਇਹ ਜਥੇਬੰਦੀਆਂ ਵੀ ਕਹਿੰਦੀਆਂ।
ਨਹੀਂ, ਮੈਨੇਜਮੈਂਟ
ਤੁਹਾਡੇ ਏਰੀਆ ਤਾਂ ਬਹੁਤ ਜ਼ਿਆਦਾ ਸਰਗਰਮ ਹੈ ਜਥੇਬੰਦੀਆਂ।
ਚਲੋ ਉਹ ਸਰਗਰਮ ਹੈਗੀਆਂ ਨੇ, ਪਰ ਮੈਨੇਜਮੈਂਟ ਹੋਈ ਹੈ, ਮੰਡੀਆਂ ਖਾਲੀ ਹੋ ਚੁੱਕੀਆਂ। ਉਹ ਪਹਿਲੇ 10 ਦਿਨ ਪ੍ਰੋਬਲਮ ਸੀਗੀ, ਉਹ ਤੋਂ ਬਾਅਦ ਜਦੋਂ ਠੀਕ ਹੋ ਗਈ, ਜਦੋਂ ਲਿਫਟਿੰਗ ਹੋਣ ਲੱਗੀ, ਫਿਰ ਤਾਂ ਮਤਲਬ ਪ੍ਰੋਬਲਮ ਨਹੀਂ ਰਹੀ ਨਾ। ਉਹ 10 ਦਿਨਾਂ ਦਾ ਚਲੋ ਜਿਹੜਾ ਗੈਪ ਆ ਉਹਨੂੰ ਥੋੜਾ ਕਵਰ ਕਰਨ ਲਈ ਟਾਈਮ ਲੱਗਦਾ, ਪਰ ਜਦੋਂ ਇੱਕ ਵਾਰੀ ਲਿਫਟਿੰਗ ਸਟਾਰਟ ਹੋ ਗਈ ਫਿਰ ਉਹਦੇ ਵਿੱਚ ਕੀ ਦਿੱਕਤ ਰਹਿਣੀ ਸੀ।
ਤੇ ਇਹਨੇ aam aadmi party ਦੇ ਕੈਂਡੀਡੇਟ, ਹਾਲਾਂਕਿ ਦਾਅਵਾ ਜ਼ਰੂਰ ਜਿੱਤ ਦਾ ਕੀਤਾ ਜਾ ਰਿਹਾ, ਲੇਕਿਨ ਆਖਰੀ ਫਤਵਾ ਲੋਕਾਂ ਨੇ ਦੇਣਾ, ਲੋਕ ਇਹ ਡਿਸਾਈਡ ਕਰਨਗੇ ਕਿ ਆਖਿਰਕਾਰ ਕਿਹਨੂੰ ਉਹ ਆਪਣਾ ਇਸ ਵਾਰ ਐਮਐਲਏ ਚੁਣਦੇ ਨੇ, ਵਿਧਾਨ ਸਭਾ ਦੀਆਂ ਪੌੜੀਆਂ ਚੜਾਉਂਦੇ ਨੇ। ਲੇਕਿਨ ਹਾਲ ਫਿਲਹਾਲ ਰਾਤ ਬਰਾਤੇ ਵੀ ਕੰਪੇਨਾਂ ਦਾ ਸਿਲਸਿਲਾ ਇਸੇ ਤਰੀਕੇ ਨਾਲ ਜਾਰੀ ਹੈ। ਕੈਮਰਾਮੈਨ ਤੁਲਸੀ ਮਹਿਰਾ ਦੇ ਨਾਲ ਰਵਿੰਦਰ ਮੀਤ, PTC news, Barnala.